हले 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 एकता साढा एकता ज़िंदाबी एकता ज़िंदाब ہولی ہولی آئی جاؤ پاناس دو مرداباد پاناس دو مرداباد پاناس دو مرداباد پاناس دو مرداباد ہماری مانگیں پوری کرو ہماری مانگیں پوری کرو ہماری مانگیں پوری کرو ہماری مانگیں پوری مرداباد سی ایکتا زندہ باد سی ایکتا زندہ باد سی ایکتا زندہ باد O oh bom ਅੱਜ ਦਾ ਜਿਹੜਾ ਧਰਨਾ ਹੈ ਉਹ ਪਿਛਲੇ ਸਮੇਂ ਦੇ ਵਿੱਚ ਤੁਸੀਂ ਸਾਰਿਆਂ ਨੇ ਵੇਖਿਆ ਕਿ ਸੋਸ਼ਲ ਮੀਡੀਆ ਦੇ ਵਿੱਚ ਸਾਡੇ ਪਵਿੱਤਰ ਜਿਹੜੇ ਧਰਮ ਨੂੰ ਬਹਿਵਲ ਨੂੰ ਸਾਡੇ ਜਿੰਨੇ ਵੀ ਇੱਥੋਂ ਦੇ ਪੰਜਾਬ ਦੇ ਵਾਸੀ ਆ ਪਾਸਟਰ ਸਾਹਿਬਾਨਾਂ ਨੂੰ ਬਹੁਤ ਹੀ ਮੰਦਾ ਭੱਦਾ ਬੋਲਿਆ ਗਿਆ ਉਹ ਬੋਲੀ ਜਿਹੜੀ ਬੋਲੀ ਗਈ ਇਹਦੇ ਵਿੱਚ ਪੂਰੇ ਪੰਜਾਬ ਦੇ ਵਿੱਚ ਮੁਸੀਬਾਈ ਚੜ ਦੇ ਵਿੱਚ ਰੋਸ ਹੈ ਇਹ ਜਿਹੜੀ ਬੋਲੀ ਹੈ ਇਹ ਜਿਹੜਾ ਆਪਾਂ ਦਾ ਸਿੱਧੂ ਤੇ ਜਿਹੜਾ ਦਵਾਬੀ ਆ ਕਰਕੇ ਭਗਤ ਸਿੰਘ ਦਵਾਬੀ ਜਿਹੜਾ 무ਸੀਬ ਭਾਈਚਾਰਿਆਂ ਨੂੰ ਜਿਹੜਾ ਟਾਰਗੇਟ ਕੀਤਾ ਇਹ ਕਤੀ ਨਿੰਦਾਯੋਗ ਹੈ ਇਹਦੀ ਜਿੰਨੀ ਵੀ ਜਿੰਨੀ ਵੀ ਕੜੇ ਸ਼ਬਦਾਂ ਦੇ ਨਾਲ ਇਹਨਾਂ ਦੀ ਨਿੰਦਿਆ ਕੀਤੀ ਜਾਏ ਥੋੜੀ ਹੈ ਕਿਉਂਕਿ 무ਸੀਬ ਭਾਈਚਾਰਾ ਜਿਹੜਾ ਅਮਨ ਸ਼ਾਂਤੀ ਦਾ ਪ੍ਰਤੀਕ ਹੈ ਹਮੇਸ਼ਾ ਹੀ ਅਮਨ ਸ਼ਾਂਤੀ ਦੇ ਨਾਲ ਰਹਿੰਦਾ ਤੇ ਅਮਨ ਸ਼ਾਂਤੀ ਦੇ ਨਾਲ ਹੀ ਦੂਸਰੇ ਭਾਈਚਾਰਿਆਂ ਦੇ ਨਾਲ ਹੱਥ ਨਾਲ ਹੱਥ ਮਿਲਾ ਕੇ ਕੰਦੇ ਨਾਲ ਕੰਦਾ ਮਿਲਾ ਕੇ ਚੱਲਦਾ ਆਇਆ ਸੋ ਇਹਨਾਂ ਨੇ ਕਿਤੇ ਨਾ ਕਿਤੇ ਜਿਹੜੇ ਦੇਸ਼ ਦੀਆਂ ਜਿਹੜੀਆਂ ਹੇਟ ਸਪੀਚ ਦੇ ਕੇ ਦੇਸ਼ ਦੀ ਏਕਤਾ ਤੇ ਖੰਡਤਾ ਦੇ ਉੱਤੇ ਬਾਤ ਕੀਤਾ ਉਹ ਬਹੁਤ ਹੀ ਜਿਹੜਾ ਕਢਾਉਣਾ ਕਾਰਵਾਈ ਜਿਹੜੀ ਇਹਨਾਂ ਕੀਤੀ ਹੈਗੀ ਹੈ ਸੋ ਮੈਂ ਇਹੀ ਦੱਸਣਾ ਚਾਹੁੰਦਾ ਕਿ ਇਹਨਾਂ ਤੇ ਸ਼ਾਸਨ ਪ੍ਰਸ਼ਾਸਨ ਵੱਲੋਂ ਸਖਤ ਤੋਂ ਸਖਤ ਜਿਹੜੀ ਤਾਰਾ ਲਗਦੀਆਂ ਨੇ ਸਬੰਧਤ ਧਾਰਾਂ ਦੇ ਮੁਤਾਬਕ ਇਹਨਾਂ ਤੇ ਬੰਦੀ ਕਾਨੂੰਨੀ ਕਾਰਵਾਈ ਕਰਕੇ ਇਹਨਾਂ ਨੂੰ ਸੁਲਾਖਾਂ ਦੇ ਪਿੱਛੇ ਸੁਟਿਆ ਜਾਏ ਇਹ ਇਸ਼ਾਰਾ ਜਿਹੜਾ ਹਮੇਸ਼ਾ ਸਾਰੇ ਭਾਈਚਾਰਿਆਂ ਦੀ ਰਿਸਪੈਕਟ ਕਰਦਾ ਉਹਨਾਂ ਦੀ ਜਿਹੜੀ ਆ ਦਿਲੋਂ ਇੱਜ਼ਤ ਕਰਦਾ ਸੋ ਇਦਾਂ ਦੀਆਂ ਜਿੰਨੀਆਂ ਕਾਰਵਾਈਆਂ ਇਹ ਕੁਝ ਕੁਸਰਾਤੀਆਂ ਸਰਨੇਗੇ ਉਹਨਾਂ ਵੱਲੋਂ ਕੀਤੀਆਂ ਜਾ ਰਹੀਆਂ ਨੇ ਸੋ ਉਹਨਾਂ ਨੂੰ ਸ਼ਾਸਨ ਪ੍ਰਸ਼ਾਸਨ ਜਿੰਨੀ ਜਲਦੀ ਹੋ ਸਕੇ ਤੇ ਨੱਥ ਪਾਵੇ ਨਹੀਂ ਤੇ ਅਗਲੇ ਅਗਲੇ 5 ਦਿਨ ਦਾ ਜਿਹੜਾ ਹੀ ਆਲਟੀਮੇਟਿਵ ਦੇ ਰਹੇ ਆ 16 ਤਰੀਕ 16 ਤਰੀਕ ਨੂੰ ਅਸੀਂ ਪੂਰਾ ਪਾਈਚੜਾ ਸੜਕਾਂ ਦੇ ਉੱਤੇ ਤਰਾਂਗੇ ਪੂਰੇ ਪੰਜਾਬ ਦੇ ਵਿੱਚ ਇਸ ਚੀਜ਼ ਦੀ ਜਿਹੜੀ ਲਹਿਰ ਜਿਹੜੀ ਚਲਾਵਾਂਗੇ ਔਰ ਅਸੀਂ ਖਾਸ ਕਰਕੇ ਸ਼ਾਸਨ ਪ੍ਰਸ਼ਾਸਨ ਤੇ ਪੰਜਾਬ ਸਰਕਾਰ ਨੂੰ ਇਹ ਅਪੀਲ ਕਰਦੇ ਆ ਕਿ ਜਿੰਨੀ ਜਲਦੀ ਹੋ ਸਕਦਾ ਇਹਨਾਂ ਦੇ ਉੱਤੇ ਮਤਲਬ ਜਿਹੜੀ ਨੱਥ ਪਾ ਕੇ ਕੜੀਆਂ ਕੜੀ ਤੋਂ ਕੜੀ ਸਜ਼ਾ ਦੇ ਕੇ ਇਹਨਾਂ ਨੂੰ ਸਲਾਖਾਂ ਦੇ ਪਿੱਛੇ ਸੁਟਿਆ ਜਾਏ ਬਾਰਨ ਮੇਰੇ ਵੱਲੋਂ ਜੈਮਸੀ ਦੀ ਮੇਰਾ ਨਾਮ ਕੁਲਦੀਪ ਸਿੰਘ ਜ਼ਿਲ੍ਹਾ ਗੁਰਦਾਸਪੁਰ ਔਰ ਮੈਂ ਸਭ ਤੋਂ ਪਹਿਲਾਂ ਸਾਰਿਆਂ ਨੇ ਬੇਨਤੀ ਕਰਦਾ ਜਿੰਨੇ ਵੀ ਵੀਰ ਭਰਾ ਇੱਥੇ ਪਹੁੰਚੇ ਨੇ ਮਨਾਂ ਦਾ ਸਹਿਯੋਗੀ ਆ ਧੰਨਵਾਦ ਕਰਦਾ ਪੂਰੇ ਜੂਥ ਦਾ ਸਾਡੇ ਭਾਈ ਅਮਨ ਬਰਾਹਮਪੁਰੀਆ ਜੋ ਪੂਰੇ ਜੂਥ ਦੇ ਨਾਲ ਇਸ ਜਗ੍ਹਾ ਤੇ ਪਹੁੰਚਨੇ ਗੁਰਦਾਸਪੁਰ ਐਸਐਸਪੀ ਆਫਿਸ ਸੋ ਸਾਡਾ ਅੱਜ ਦਾ ਜੋ ਮੰਗ ਪੱਤਰ ਦਿੱਤਾ ਗਿਆ ਆ ਉਹ ਹੈ ਤੇਜਵੀ ਨਹਾਸ ਔਰ ਉਹਦੇ ਨਾਲ ਦੇ ਸਾਥੀਆਂ ਦੇ ਔਰ ਪੰਨਾ ਸਿੱਧੂ ਜਿਨ੍ਹਾਂ ਨੇ ਅੱਜ ਦਿਨ ਕੋਈ ਨਾ ਕੋਈ ਸੋਸ਼ਲ ਮੀਡੀਆ ਤੇ ਪੋਸਟ ਪਾ ਕੇ ਸਾਡੇ ਕਿਸਨੈਲਟੀ ਨੂੰ ਟਾਰਗੇਟ ਕਰਦੇ ਨੇ ਸੋ ਉਹਨਾਂ ਦੇ ਅਸੀਂ ਖਿਲਾਫ ਅੱਜ ਦਾ ਮੰਗ ਪੱਤਰ ਜੋ ਐਸਐਸਪੀ ਨੂੰ ਦਿੱਤਾ ਆ ਸੋ ਅਸੀਂ ਚਾਹੁੰਦੇ ਆ ਉਹਨਾਂ ਤੇ ਕੜੀ ਤੱਕੜੀ ਉਹਨਾਂ ਤੇ ਜੋ ਸਖਤ ਕਾਰਵਾਈ ਬੰਦੀ ਹੈ ਕੀਤੀ ਜਾਵੇ ਕਿਉਂਕਿ ਅੱਜ ਦਿਨੀ ਸਾਡੇ ਸੰਤਾਂ ਨੂੰ ਰੈਪਰਾਂ ਨੂੰ ਟਾਰਗੇਟ ਕਰਦਾ ਆ ਪਖੰਡਵਾ ਸਾਡੇ ਚਰਚਾ ਨੂੰ ਦੱਸਦਾ ਆ ਡੇਰਾਵਾਦ ਦੱਸਦਾ ਜਦੋਂ ਕਿ ਸਾਡੀ ਸਨੈਲਟੀ ਕਿਸੇ ਵੀ ਧਰਮ ਨੂੰ ਟਾਰਗੇਟ ਨਹੀਂ ਕਰਦੀ ਸੰਤਮਈ ਅਸੀਂ ਲੋਕਾਂ ਅਸੀਂ ਹਰ ਪਰਿਵਾਰੀ ਇਹ ਹੀ ਗੱਲ ਕਹਿੰਨੇਗੇ ਅਸੀਂ ਸੰਤਮਈ ਲੋਕਾਂ ਸਾਨੂੰ ਨਾਂ ਦਿਖਾਓ ਸਾਡੇ ਜ਼ਿਲ੍ਹੇ ਨੂੰ ਜੋ ਠੇਸ ਪਹੁੰਚੀ ਹੈ ਸਾਨੂੰ ਪ੍ਰਸ਼ਾਸਨ ਨੂੰ ਇਹ ਦੱਸਣਾ ਪੈਂਦਾ ਕਿ ਅਸੀਂ ਸੜਕਾਂ ਦੇ ਉੱਤੇ ਲਈ ਤਿਆਰ ਹੋ ਜਾਂਦੇ ਆ ਸੋ ਪ੍ਰਸ਼ਾਸਨ ਨੂੰ ਬੇਨਤੀ ਹੈ ਕਿ ਇਹਦੇ ਸਰਦਾਰ ਤੇ ਅੰਸਰਾਂ ਤੇ ਤੜੀਤ ਕਰੀ ਸਜ਼ਾ ਦੇ ਕੇ ਇਹਨਾਂ ਨੂੰ ਸਲਾਖਾਂ ਪਿੱਛੇ ਸੁਟਾ ਜਾਏ ਔਰ ਜਦ ਆਉਣ ਵਾਲੇ ਦਿਨਾਂ ਦੇ ਵਿੱਚ ਆ ਜੋ ਹੋਰ ਵੀ ਸਰਾਪ ਤੇ ਅੰਸਰ ਇਹ ਜੋ ਵਿਚਾਰਾਂ ਨੂੰ ਲੈ ਕੇ ਸਾਡੇ ਪੰਜਾਬ ਦਾ ਮਾਹੌਲ ਖਰਾਬ ਕਰਨਾ ਚਾਹੁੰਦੇ ਨੇ ਉਹਨਾਂ ਦੇ ਨੱਥ ਪਾਈ ਜਾ ਸਕੇ ਪਿਛਲੇ ਪਿਛਲੇ ਸਾਲ ਵੀ ਇਹੀ ਹੋਇਆ ਸੀ ਜਦੋਂ ਵੀ ਸਾਡਾ ਕ੍ਰਿਸਮਸ ਦਿਹਾੜਾ ਹੁੰਦਾ ਆ ਆਜੇ ਦਿਨ ਕੋਈ ਨਾ ਕੋਈ ਨਵਾਂ ਮੁੱਦਾ ਬਣਾ ਲੈਂਦੇ ਨੇ ਉੱਠ ਜਾਂਦੇ ਨੇ ਪਿਛਲੇ ਦਿਨ ਵੀ ਕ੍ਰਿਸਮਸ ਦੇ ਪਰਿਵਾਰਾਂ ਦੇ ਵਿੱਚ ਵੀ ਕਪਲ ਹੋਏ ਗੋਲੀ ਚੱਲੀ ਹਰ ਜਗ੍ਹਾ ਦੇ ਵਿੱਚ ਚਰਚਾ ਦੇ ਹਮਲੇ ਹੋਏ ਨੇ ਉਸੇ ਇਰਾਦੇ ਦੇ ਨਾਲ ਇਸ ਵਾਰ ਕ੍ਰਿਸਮਸ ਅਸੀਂ ਮਨਾਉਣ ਜਾ ਰਹੇ ਹਾਂ ਸ਼ਾਂਤ ਮੈਨ ਨਾਲ ਪਰ ਇਹਨਾਂ ਨੇ ਸਾਨੂੰ ਲੱਗਦਾ ਸ਼ਾਂਤ ਮੈਨ ਨਹੀਂ ਰਹਿਣ ਦੇਣਾ ਸਾਨੂੰ ਸੜਕਾਂ ਦੇ ਉੱਤੇ ਵੀ ਮਜਬੂਰ ਕਰਦੇ ਨੇ ਬਾਰ-ਬਾਰ ਅਧਿ ਪ੍ਰਸ਼ਾਸ ਪੰਜਾਬ ਦੇ ਮੁੱਖ ਮੰਤਰੀ ਸਾਡੇ ਭਗਵੰਤ ਸਿਮਰਜੀਤ ਜੀ ਨੂੰ ਅਸੀਂ ਬੇਨਤੀ ਕਰਦੇ ਆ ਇਹ ਜੇ ਲੋਕਾਂ ਨਾਲ ਨੱਥ ਪਾ ਕੇ ਰੱਖੀ ਜਾਏ ਅਗਰੇ ਦੱਤ ਨਹੀਂ ਪਾ ਸਕਦੇ ਅਸੀਂ ਇਹਨਾਂ ਨੂੰ ਨੱਥ ਪਾਉਣੇ ਜਾਣਦੇ ਆ ਔਰ ਪਾਵਾਂਗੇ ਵੀ ਸੋ ਸਾਡੀ ਬਾਰ ਬਾਰ ਇਹੀ ਅਪੀਲ ਦਿੰਦੀ ਆ ਹਰ ਵਾਰੀ ਕਿ ਇਹ ਜੇ ਸ਼ਾਂਤੀ ਜਨਸਰਾਂ ਨੂੰ ਨੱਥ ਪਾ ਕੇ 1 लाख 75 ਕਿਹਾ ਜਾਏ ਤਾਂ ਜੋ ਸਾਡੇ ਜੋ 크리스마ਸ ਦਾ ਹਰਾ ਸਾਂਤ ਮਹੀਨਾ ਮਨਾ ਸਕੀਏ ਅਜੋਜ ਦਾ ਮੰਗ ਪੱਤਰ ਐਸਐਸਪੀ ਗੁਰਦਾਸਪੁਰ ਨੂੰ ਦਿੱਤਾ ਗਿਆ ਅਗਰ ਇਸ ਮੰਗ ਪੱਤਰ ਦੇ ਸੁਣਵਾਈ ਨਹੀਂ ਹੁੰਦੀ ਉਹਨਾਂ ਦੇ ਕਾਰਵਾਈ ਨਹੀਂ ਹੁੰਦੀ ਜਾਂ ਐਫਆਈਰ ਦਰਜ ਕਰਕੇ ਸਾਨੂੰ ਨੰਬਰ ਨਹੀਂ ਦਿੱਤਾ ਜਾਂਦਾ ਅਸੀਂ ਅਾਇਦਨ ਇੱਕ ਦੋ ਦਿਨ ਜਾਂ ਤਿੰਨ ਦਿਨ ਦੇ ਵਿੱਚ ਅਸੀਂ ਇਹ ਮਤਲਬ ਤੁਹਾਨੂੰ ਸਮਾਂ ਦਿੰਨੇ ਆਂ ਅਗਰ ਇਹ ਕਾਰਵਾਈ ਨਹੀਂ ਕੀਤੀ ਜਾਈ ਅਸੀਂ ਵੱਡੇ ਜਥਿਆਂ ਨਾਲ ਵੱਡਿਆ ਜੂਤ ਨੂੰ ਲੈ ਕੇ ਅਸੀਂ ਸੜਕਾਂ ਦੇ ਉੱਤਰਾਂਗੇ ਅਸੀਂ ਧਰਨਾ ਪ੍ਰਦਰਸ਼ਨ ਕਰਾਂਗੇ ਇਹਨਾਂ ਦੇ ਖਿਲਾਫ ਤਾਂ ਦੇ ਇਹਨਾਂ ਦੇ ਉੱਤੇ ਕਾਰਵਾਈ ਕੀਤੀ ਜਾ ਸਕੇ ਸਾਰੀ ਮਸੀਹ ਕੌਮ ਨੂੰ ਜੈਮਸੀ ਦੀ ਜੀ ਅੱਜ ਹੀ ਜੀ ਧਰਨਾ ਲਾਇਆ ਹੈਗਾ ਤੇ ਐਸਐਸਪੀ ਸਾਹਿਬ ਨੂੰ ਲੈਟਰ ਦਿੱਤੀ ਹੈ ਜੀ ਜੋ ਕਿ ਇੱਕ ਭਾਨਾ ਸਿੱਧੂ ਆ ਕੋਈ ਸਾਡੀ ਮਸੀਹ ਕੌਮ ਦੇ ਖਿਲਾਫ ਬੋਲਦੇ ਆ ਤੇ ਇਹਨਾਂ ਵਾਸਤੇ ਆਪਾਂ ਲੈਟਰ ਦਿੱਤੀ ਆ ਐਸਐਸਪੀ ਸਾਹਿਬ ਜੇ ਨਹੀਂ ਸਾਡੀ ਮੰਗ ਨੂੰ ਪੂਰੀ ਕਰਦੇ ਤੇ ਅਸੀਂ ਰੋਡ ਤੇ ਉਤਰਾਂਗੇ ਜੀ ਵੱਡੇ ਪੱਦਰ ਤੇ ਧਰਨਾ ਲਾਵਾਂਗੇ ਇਹ ਜੀ ਪਿਛਲੀ ਵਾਰ ਵੀ ਜਦੋਂ 크리스마ਸ ਆਇਆ ਸੀ ਸਾਡਾ ਉਦੋਂ ਵੀ ਇਹਨਾਂ ਨੇ ਕੀਤੀਆਂ ਸੀ ਇਦਾਂ ਦੀਆਂ ਸ਼ਰਾਰਤਾਂ ਤੇ ਹੁਣ ਫੇਰ ਕਰਦੇ ਆ ਇਹ ਸਾਨੂੰ ਸਾਰਾ ਇੱਕ ਵਾਰੀ ਸਾਰੀ ਕੌਮ ਨੂੰ ਇਕੱਠਿਆਂ ਹੋ ਕੇ ਇਹ ਇੱਕ ਵਾਰੀ ਸਾਰਾ ਸਿਸਟਮ ਨੂੰ ਸੈੱਟ ਕਰਨਾ ਪੈਣਾ ਵਾ ਪ੍ਰਸ਼ਾਸਨ ਨੇ ਸਾਨੂੰ ਆਖਿਆ ਵਾ ਵੀ ਅਸੀਂ ਇਹਦੀ ਕਾਰਵਾਈ ਕਰਾਂਗੇ ਅਗਰ ਨਹੀਂ ਕਾਰਵਾਈ ਕਰਦੇ ਜਾਂ ਕੋਈ ਢਿੱਲ ਪੈਂਦੀ ਹੈ ਵਾਲੇ ਕੰਮ ਦੇ ਵਿੱਚ ਤੇ ਅਸੀਂ ਵੱਡੇ ਪੱਧਰ ਤੇ ਧਰਨਾ ਲਾਵਾਂਗੇ ਜੀ 15 ਤਰੀਕ ਤੇ ਸਭ ਤੋਂ ਪਹਿਲਾਂ ਤਾਂ ਮੈਂ ਸਾਰੇ ਮੁਸੀਬਾਈ ਜਾਰੇ ਤੇ ਸਾਰੀ ਕੌਮ ਨੂੰ ਮੇਰੇ ਵੱਲੋਂ ਪਿਆਰ ਭਰੀ ਯਾਨਸੀ ਦੀ ਅੱਜ ਦਾ ਜਿਹੜਾ ਧਰਨਾ ਲਾਇਆ ਗਿਆ ਉਹ ਪਾਨੇ ਸਿੱਧੂ ਅਤੇ ਜੋ ਹੋਰ ਸਰਾਤੀ ਅੰਸਰ ਜੋ ਸਾਡੇ ਪਾਸਟਰ ਅੰਕਲ ਨਰੂਲਾ ਜੀ ਆ ਉਹਨਾਂ ਦਾ ਪੁੱਤਰਾ ਸਾਰਿਆ ਗਿਆ ਔਰ ਉਹਨਾਂ ਦੇ ਵਿਰੁੱਧ ਬਹੁਤ ਸਾਰੇ ਸ਼ਬਦ ਬੋਲੇ ਗਏ ਅਸੀਂ ਉਹਦੇ ਖਿਲਾਫ ਪਾਨੇ ਸਿੱਧੂ ਦੇ ਖਿਲਾਫ ਕਾਰਵਾਈ ਕਰਾਉਣ ਲਈ ਅੱਜ ਮੰਗ ਪੱਤਰ ਦਿੱਤਾ ਤੇ ਜੇਕਰ ਪ੍ਰਸ਼ਾਸਨ 15 ਤਰੀਕ ਤੱਕ 15 ਤਰੀਕ ਦਾ ਸੀ ਟਾਈਮ ਦਿੱਤਾ ਜੇ ਪ੍ਰਸ਼ਾਸਨ 15 ਤਰੀਕ ਤੱਕ ਕਾਰਵਾਈ ਨਹੀਂ ਕਰਦਾ ਉਹਨਾਂ ਉੱਤੇ ਪਰਚੇ ਦਰਜ ਨਹੀਂ ਹੁੰਦੇ ਸਾਨੂੰ ਕਾਪੀ ਨਹੀਂ ਮਿਲਦੀ ਤੇ 16 ਤਰੀਕ ਨੂੰ ਅਸੀਂ ਰੋਲਾ ਉੱਤੇ ਧਰਨੇ ਲਾਵਾਂਗੇ ਤੇ ਵੱਡੇ ਇਕੱਠ ਨਾਲ ਜਿਹੜਾ ਇਹ ਪ੍ਰਦਰਸ਼ਨ ਕਰਾਂਗੇ ਸਾਡਾ ਇਕਤਾ ਜਿੰਦਾਬਾਦ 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 ਤੁਸੀਂ ਇਕਤਾ ਜਿੰਦਾਬਾਦ ਜਿੰਦਾਬਾਦ ہولی ہولی آئی جاؤ پاناس دو مرداباد پاناس دو خدا باد پاناس دو مرداباد پاناس دو مرداباد ہماری مانگیں پوری کرو ہماری مانگیں پوری کرو ہماری مانگیں پوری کرو ہماری مانگیں پوری مرداباد سی ایکتا زندہ باد سی ایکتا زندہ باد i